ਦੋ ਦੋਸਤ ਮਿਲ ਕੇ ਕਰਦੇ ਸੀ ਨਸ਼ਾ ਤਸਕਰੀ ਦਾ ਕੰਮ, ਪੁਲਿਸ ਨੇ ਦੋਵਾਂ ਨੂੰ ਚਾਰ ਸੌ ਗ੍ਰਾਮ ਅਫੀਮ ਸਮੇਤ ਕੀਤਾ ਗ੍ਰਿਫਤਾਰ।
ਸਾਡੀ ਟੀਮ ਨੇ, ਸਿਟੀ ਨੰਬਰ ਵਾਲੀ ਟੀਮ ਨੇ ਕੱਲ ਰਿਕਵਰੀ ਕੀਤੀ ਹੈ ਚਾਰ ਸੌ ਗ੍ਰਾਮ ਅਫੀਮ, ਜਿਸ ਵਿੱਚ ਦੋ ਦੋਸ਼ੀ ਅਰੈਸਟ ਕੀਤੇ ਨੇ। ਇੱਕ ਦੀਪ ਦੀਪਕ ਹੈ ਜੋ ਜੋ ਕਿ ਸੰਗਰੂਰ ਦਾ ਤੇ ਦੂਜਾ ਕੁਲਦੀਪ ਹੈ ਜਖੇਪਲ ਪਿੰਡ ਦਾ।
ਕਿੰਨੇ ਕੁ ਅਫੀਮ ਸੀ ਜੀ ਇਹਦਾ?
ਇਹਨਾਂ ਕੋਲ ਚਾਰ ਸੌ ਗ੍ਰਾਮ ਜਿਹੜੀ ਹੈ ਅਹ, ਅਫੀਮ ਮੌਕੇ ਦੋਨੋਂ ਕੋਲ ਰਿਕਵਰ ਕੀਤੀ ਹੈ।
ਕਾਹਦੇ ਤੇ ਆ ਰਹੇ ਸੀ ਜੀ?
ਇਹ ਅਹ, ਪਿੱਛੋਂ ਤਾਂ ਇਹ ਕਿਤੇ ਬੱਸ ਤੇ ਆਏ ਨੇ ਤੇ ਇਹਨਾਂ ਦੇ ਅੱਗੇ ਇਹਨਾਂ ਨੂੰ ਅਸੀਂ ਮੰਡੀ ਦੇ ਜਿਹੜਾ ਹੈਗਾ ਮੰਡੀ ਅਨਾਜ ਮੰਡੀ ਅਹ, ਨਾਭੇ ਵਿੱਚ ਤੋਂ ਗ੍ਰਿਫਤਾਰ ਕੀਤਾ।
ਬੈਕਗ੍ਰਾਉਂਡ ਕੀ ਹੈ ਜੀ?
ਬੈਕਗ੍ਰਾਉਂਡ ਜੋ ਹਜੇ ਤੱਕ ਦੀ ਇਨਵੈਸਟੀਗੇਸ਼ਨ ਸਾਡੇ ਸਾਹਮਣੇ ਆਈ ਵੀ ਇਹ ਟਰੱਕ ਦੇ ਉੱਤੇ ਲੱਗਿਆ ਹੋਇਆ ਸੀ, ਜੋ ਕਿ ਐਮਪੀ ਤੋਂ ਅਹ, ਕਾਫੀ ਟਾਈਮ ਕੰਮ ਕਰਦਾ ਸੀ ਕੁਲਦੀਪ। ਕੁਲਦੀਪ ਤੋਂ ਜਿਹੜਾ ਹੈਗਾ ਇਹ ਅਹ, ਮ- ਆਪਣਾ ਅਹ, ਦੀਪਕ ਹੈਗਾ ਸਮਾਨ ਲੈ ਕੇ ਇਹ ਅੱਗੇ ਵੇਚਦੇ ਸੀ।
ਕਿੱਥੇ ਦੇ ਸੀ?
ਅਜੇ investing part of the investigation ਹੈ ਜੀ। ਅਹ,
ਤੇ ਸਰ, ਇਕੱਠਾ ਸਮਾਨ ਅੱਗੇ ਦਿੰਦੇ ਸੀ ਜਾਂ ਥੋੜਾ ਥੋੜਾ ਕਰਕੇ ਦਿੰਦੇ ਸੀ?
ਇਹ ਅਹ, ਇਹ ਵੀ ਸਾਡੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। ਹੁਣ ਤਾਂ ਇਹਨੂੰ ਰਿਮਾਂਡ ਲਵਾਂਗੇ, ਰਿਮਾਂਡ ਤੋਂ ਬਾਅਦ ਅਸੀਂ।
ਇਹ ਡਰਾਈਵਰ ਦਾ ਜਾਂ ਕੀ ਹੈ ਕੀ?
ਨਹੀਂ, ਡਰਾਈਵਰ ਨਹੀਂ ਹੈ, ਕਲੀਨ ਲੱਗਾ ਕਲੀਨਰ ਲੱਗਾ ਹੋਇਆ ਸੀਗਾ ਨਾਲ। ਹਾਂਜੀ ਹਾਂਜੀ।
ਇਹ ਦੋਸਤ ਨੇ ਆਪਸ ਵਿੱਚ?
ਕੀ ਪਤਾ ਲੱਗਿਆ?
ਇਹ ਆਪਸ ਵਿੱਚ ਇੱਕ ਦੂਜੇ ਨੂੰ ਜਾਣਦੇ ਨੇ ਜੀ।
ਪਹਿਲਾਂ ਵੀ ਫੜੀ ਹੈ ਪੰਜ ਸੌ ਗ੍ਰਾਮ ਤੇ ਚਾਰ ਸੌ, ਫਿਰ ਅੱਜ ਫੜੀ ਆ। ਅਹ ਕਿਸ ਤਰ੍ਹਾਂ ਦੇਖਦੇ ਹੋ ਜੋ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਨੇ ਨਸ਼ੇ ਦੇ ਖਾਤਮੇ ਲਈ, ਤੁਸੀਂ ਲਗਾਤਾਰ ਕਰਦੇ ਹੋ?
ਬਿਲਕੁਲ ਜੀ, ਗੱਲ ਤਾਂ ਇਹ ਵੀ ਅਹ, ਜੋ ਸਰ ਪੰਜਾਬ ਸਰਕਾਰ ਦੀ ਸਾਰੀ ਹਦਾਇਤਾਂ ਨੇ ਅਸੀਂ ਉੱਤੇ ਕਰ ਰਹੇ ਹਾਂ, ਆਪਣੇ ਐਸਐਸਪੀ ਸਾਹਿਬ, ਡੀਜੀ ਸਾਹਿਬ ਦੇ ਹੁਕਮਾਂ ਤੇ ਜੋ ਸਾਡੇ ਗਾਈਡਲਾਈਨਸ ਆਉਂਦੀਆਂ ਨੇ ਔਰ ਜੋ ਨਸ਼ੇ ਵਿਰੁੱਧ ਜਿਹੜਾ ਮੁਹਿੰਮ ਚੱਲ ਰਹੀ ਹੈ, ਉਹਦੇ ਮੁਤਾਬਕ ਜਿਹੜਾ ਅਸੀਂ ਜਿਹੜਾ ਹੈ ਅਹ, ਪੂਰਾ ਕੰਮ ਕਰ ਰਹੇ ਹਾਂ।
ਸਰ, ਕਦੋਂ ਪੇਸ਼ ਕਰਨਾ ਹੈ?
ਅਸੀਂ ਇਹਨੂੰ ਅੱਜ ਪੇਸ਼ ਕਰਾਂਗੇ ਜੀ, ਪੇਸ਼ ਕਰਕੇ ਰਿਮਾਂਡ ਲਵਾਂਗੇ।
ਕਿਹੜੀ ਜਗ੍ਹਾ ਤੇ
ਇਹ ਐਨਡੀਪੀਐਸ ਐਕਟ ਤੇ ਜਿਹੜਾ ਹੈਗਾ ਅਠਾਰਾਂ ਇਕਾਹਠ ਪਚਾਸੀ ਜਿਹੜਾ ਹੈਗਾ ਅਹ, ਪਰਚਾ ਦਰਜ ਕੀਤਾ ਹੈ।
ਨਵਾਂ ਸਰ ਤੁਹਾਨੂੰ ਵੀ ਹੋਰ ਖੁਲਾਸੇ ਹੋ ਸਕਦੇ?
ਹੋਰ ਵੀ
ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ, ਰਿਮਾਂਡ ਲਵਾਂਗੇ, ਰਿਮਾਂਡ ਤੋਂ ਬਾਅਦ ਕਰਾਂਗੇ। ਕੱਲ ਅਸੀਂ ਅਹ, ਸਾਡੀ ਟੀਮ ਨੇ, ਸਿਟੀ ਨੰਬਰ ਵਾਲੀ ਟੀਮ ਨੇ ਕੱਲ ਰਿਕਵਰੀ ਕੀਤੀ ਹੈ ਚਾਰ ਸੌ ਗ੍ਰਾਮ ਅਫੀਮ, ਜਿਸ ਵਿੱਚ ਦੋ ਦੋਸ਼ੀ ਅਰੈਸਟ ਕੀਤੇ ਨੇ। ਇੱਕ ਦੀਪ ਦੀਪਕ ਹੈ ਜੋ ਜੋ ਕਿ ਸੰਗਰੂਰ ਦਾ ਤੇ ਦੂਜਾ ਕੁਲਦੀਪ ਹੈ ਜਖੇਪਲ ਪਿੰਡ ਦਾ।
ਕਿੰਨੇ ਕੁ ਅਫੀਮ ਸੀ ਜੀ ਇਹਦਾ?
ਇਹਨਾਂ ਕੋਲ ਚਾਰ ਸੌ ਗ੍ਰਾਮ ਜਿਹੜੀ ਹੈ ਅਹ, ਅਫੀਮ ਮੌਕੇ ਦੋਨੋਂ ਕੋਲ ਰਿਕਵਰ ਕੀਤੀ ਹੈ।
ਕਾਹਦੇ ਤੇ ਆ ਰਹੇ ਸੀ ਜੀ?
ਇਹ ਅਹ, ਪਿੱਛੋਂ ਤਾਂ ਇਹ ਕਿਤੇ ਬੱਸ ਤੇ ਆਏ ਨੇ ਤੇ ਇਹਨਾਂ ਦੇ ਅੱਗੇ ਇਹਨਾਂ ਨੂੰ ਅਸੀਂ ਮੰਡੀ ਦੇ ਜਿਹੜਾ ਹੈਗਾ ਮੰਡੀ ਅਨਾਜ ਮੰਡੀ ਅਹ, ਨਾਭੇ ਵਿੱਚ ਤੋਂ ਗ੍ਰਿਫਤਾਰ ਕੀਤਾ।
ਬੈਕਗ੍ਰਾਉਂਡ ਕੀ ਹੈ ਜੀ?
ਬੈਕਗ੍ਰਾਉਂਡ ਜੋ ਹਜੇ ਤੱਕ ਦੀ ਇਨਵੈਸਟੀਗੇਸ਼ਨ ਸਾਡੇ ਸਾਹਮਣੇ ਆਈ ਵੀ ਇਹ ਟਰੱਕ ਦੇ ਉੱਤੇ ਲੱਗਿਆ ਹੋਇਆ ਸੀ, ਜੋ ਕਿ ਐਮਪੀ ਤੋਂ ਅਹ, ਕਾਫੀ ਟਾਈਮ ਕੰਮ ਕਰਦਾ ਸੀ ਕੁਲਦੀਪ। ਕੁਲਦੀਪ ਤੋਂ ਜਿਹੜਾ ਹੈਗਾ ਇਹ ਅਹ, ਮ- ਆਪਣਾ ਅਹ, ਦੀਪਕ ਹੈਗਾ ਸਮਾਨ ਲੈ ਕੇ ਇਹ ਅੱਗੇ ਵੇਚਦੇ ਸੀ।
ਕਿੱਥੇ ਦੇ
ਅਜੇ investing part of the investigation ਹੈ ਜੀ। ਅਹ
ਇਹ ਸਰ ਇਕੱਠਾ ਸਮਾਨ ਅੱਗੇ ਦਿੰਦੇ ਸੀ ਜਾਂ ਥੋੜਾ ਥੋੜਾ ਕਰਕੇ ਦਿੰਦੇ?
ਇਹ ਅਹ, ਇਹ ਵੀ ਸਾਡੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। ਹੁਣ ਤਾਂ ਇਹਨੂੰ ਰਿਮਾਂਡ ਲਵਾਂਗੇ, ਰਿਮਾਂਡ ਤੋਂ ਬਾਅਦ ਅਸੀਂ।
ਇਹ ਡਰਾਈਵਰ ਦਾ ਜਾਂ ਕੀ ਹੈ ਕੀ?
ਨਹੀਂ, ਡਰਾਈਵਰ ਨਹੀਂ ਹੈ, ਕਲੀਨ ਲੱਗਾ, ਕਲੀਨਰ ਲੱਗਾ ਹੋਇਆ ਸੀਗਾ ਨਾਲ। ਹਾਂਜੀ ਹਾਂਜੀ।
ਤੇ ਦੋਸਤ ਨੇ ਆਪਸ ਵਿੱਚ?
ਕੋਈ ਪਤਾ ਲੱਗਿਆ?
ਇਹ ਆਪਸ ਵਿੱਚ ਇੱਕ ਦੂਜੇ ਨੂੰ ਜਾਣਦੇ ਨੇ ਜੀ।
ਪਹਿਲਾਂ ਵੀ ਫੜੀ ਹੈ ਪੰਜ ਸੌ ਗ੍ਰਾਮ ਤੇ ਚਾਰ ਸੌ, ਫਿਰ ਅੱਜ ਫੜੀ ਆ। ਅਹ ਕਿਸ ਤਰ੍ਹਾਂ ਦੇਖਦੇ ਹੋ ਜੋ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਨੇ ਨਸ਼ੇ ਦੇ ਖਾਤਮੇ ਲਈ, ਤੁਸੀਂ ਲਗਾਤਾਰ ਕਦਮ
ਬਿਲਕੁਲ ਜੀ, ਗੱਲ ਤਾਂ ਇਹ ਵੀ ਅਹ, ਜੋ ਸਰ ਪੰਜਾਬ ਸਰਕਾਰ ਦੀ ਸਾਰੀ ਹਦਾਇਤਾਂ ਨੇ, ਅਸੀਂ ਉੱਤੇ ਕਰ ਰਹੇ ਹਾਂ ਆਪਣੇ ਐਸਐਸਪੀ ਸਾਹਿਬ, ਡੀਜੀ ਸਾਹਿਬ ਦੇ ਹੁਕਮਾਂ ਤੇ ਜੋ ਸਾਡੇ ਗਾਈਡਲਾਈਨਸ ਆਉਂਦੀਆਂ ਨੇ ਔਰ ਜੋ ਨਸ਼ੇ ਵਿਰੁੱਧ ਜਿਹੜਾ ਮੁਹਿੰਮ ਚੱਲ ਰਹੀ ਹੈ, ਉਹਦੇ ਮੁਤਾਬਕ ਜਿਹੜਾ ਅਸੀਂ ਜਿਹੜਾ ਹੈ ਅਹ, ਪੂਰਾ ਕੰਮ ਕਰ ਰਹੇ ਹਾਂ।
ਸਰ, ਕਦੋਂ ਪੇਸ਼ ਕਰਨਾ ਹੈ?
ਇਹਨੂੰ ਅੱਜ ਪੇਸ਼ ਕਰਾਂਗੇ ਜੀ, ਪੇਸ਼ ਕਰਕੇ ਰਿਮਾਂਡ ਲਵਾਂਗੇ।
ਕਿਹੜੀ ਗੱਲ ਹੈ?
ਇਹ ਐਨਡੀਪੀਐਸ ਐਕਟ ਤੇ ਜਿਹੜਾ ਹੈਗਾ ਅਠਾਰਾਂ ਇਕਾਹਠ ਪਚਾਸੀ ਜਿਹੜਾ ਹੈਗਾ ਅਹ, ਪਰਚਾ ਦਰਜ ਕੀਤਾ ਹੈ।
ਲੱਗਦਾ ਸਰ ਤੁਹਾਨੂੰ ਵੀ ਹੋਰ ਖੁਲਾਸੇ ਹੋ ਸਕਦੇ?
ਹੋਰ ਵੀ
ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ, ਰਿਮਾਂਡ ਲਵਾਂਗੇ, ਰਿਮਾਂਡ ਤੋਂ ਬਾਅਦ ਕਰਾਂਗੇ।